ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਮੈਂ ਤੁਹਾਡਾ ਆਪਣਾ Gurdeep ghanauli ਤੇ ਅੱਜ ਪਿੰਡ ਘਨੌਲੀ ਦੇ ਵਿੱਚ ਛਿੰਝ ਹੈ ਜੀ। ਪਿੰਡ ਘਨੌਲੀ ਜ਼ਿਲ੍ਹਾ ਰੋਪੜ੍ਹ ਦੇ ਵਿੱਚ ਤੁਹਾਨੂੰ ਛਿੰਝ ਦਾ ਮੇਲਾ ਦਿਖਾਵਾਂਗੇ। ਪੂਰਾ ਛਿੰਝ ਮੇਲਾ ਲੱਗਿਆ ਹੋਇਆ ਜੀ। ਤੇ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਆ ਸਟੇਜ ਲੱਗੀ ਹੋਈ ਆ ਤੇ ਅਖਾੜਾ ਲੱਗਿਆ ਹੋਇਆ ਜੀ ਭਲਵਾਨਾਂ ਦਾ। ਤੇ ਭਲਵਾਨਾਂ ਦਾ ਤੁਹਾਨੂੰ ਪੂਰਾ ਛਿੰਝ ਮੇਲਾ ਦਿਖਾਵਾਂਗੇ ਤੁਹਾਨੂੰ, ਘੋਲ ਜਿਹੜੇ ਭਲਵਾਨਾਂ ਦੇ ਹੋਣੇ ਆ। ਤੇ ਸਾਹਮਣੇ ਸਟੇਜ ਲੱਗੀ ਹੋਈ ਜੀ, ਦੇਖ ਸਕਦੇ ਆਪਾਂ। ਤੇ ਲਓ ਜੀ, ਪਿੰਡ ਘਨੌਲੀ ਦੇ ਵਿੱਚ ਛਿੰਝ ਮੇਲਾ ਹੋ ਰਿਹਾ ਜੀ।
ਬੇਨਤੀ ਹੈ ਭਰਾਸੀ ਪ੍ਰੈਸ ਨੂੰ, ਆਜੋ ਜੀ ਇੱਧਰ, ਕਿਉਂਕਿ ਜਿਹੜੀਆਂ ਸਟੇਜ ਦੀਆਂ ਕਾਰਵਾਈਆਂ ਸ਼ੁਰੂ ਕਰਨੀਆਂ। ਆਜੋ ਜੀ।
ਤੇ ਲਓ ਜੀ ਬਾਈ, ਜਲੇਬੀਆਂ ਪੱਕ ਰਹੀਆਂ ਮੇਲੇ ਦੇ ਵਿੱਚ, ਗਰਮਾ ਗਰਮ ਜਲੇਬੀਆਂ। ਤੇ ਮੇਲਾ ਭਖਿਆ ਪਿਆ ਪੂਰਾ ਹੁਣ।
ਵੈਸੇ ਗੱਲ ਕੁਸ਼ਤੀ ਕਬੱਡੀ ਦੀ ਹੋਵੇ, ਵਾਕਈ ਵੱਖਰੇ ਵੱਖਰੇ ਖੇਤਰਾਂ ਦੇ ਵਿੱਚ ਆਪਣੀ ਵੱਖਰੀ ਪਹਿਚਾਣ ਬਣਾਈ ਹੈ। ਅੱਜ ਗੱਲ ਕੁਸ਼ਤੀ ਦੀ ਹੋ ਰਹੀ ਹੈ ਤਾਂ ਮੈਦਾਨਾਂ ਦੇ ਵਿੱਚ
ਤੇ ਦੁਕਾਨਾਂ ਲੱਗੀਆਂ ਜੀ, ਅਲੱਗ-ਅਲੱਗ ਸਟਾਲ ਲੱਗੇ ਹੋਏ ਆ ਸਾਰੇ।
ਪਰਖੀ ਜਾਣੀ ਹੈ। ਖਾਧੀਆਂ ਖੁਰਾਕਾਂ, ਲਾਈਆਂ ਮਿਹਨਤਾਂ ਦੇ ਮੁੱਲ ਅੱਜ ਮੈਦਾਨ ਦੇ ਵਿੱਚ ਤੁਹਾਡੇ ਸਾਹਮਣੇ ਬੋਲੇ ਜਾਣੇ ਆ। ਉਧਰ ਸਾਡੇ ਗੁਲਤਾਰ ਪਹਿਲਵਾਨ ਜੀ, ਬਾਬਾ ਪੂਰਨਦਾਸ ਖੜਾ ਗੁਰੂ ਸ਼੍ਰੀ।
ਸਰਕਾਰੀ ਹਾਈ ਸਕੂਲ ਦੇ ਵਿੱਚ ਹੋ ਰਹੀ ਛਿੰਝ ਇਹ ਪਿੰਡ ਘਨੌਲੀ ਦੇ ਵਿੱਚ। ਤੇ ਅਲੱਗ-ਅਲੱਗ ਜਗ੍ਹਾ ਸਟਾਲ ਲੱਗੇ ਹੋਏ ਆ। ਦੇਖ ਸਕਦੇ ਆਪਾਂ। ਤੇ ਲਓ ਜੀ, ਤੇ ਲੈ ਕੇ ਚੱਲਦੇ ਤੁਹਾਨੂੰ ਛਿੰਝ ਮੇਲੇ ਦੇ ਵਿੱਚ। ਤੇ ਅੱਗੇ ਸਾਰੇ ਹੀ ਇਹ ਸਟਾਲ ਲੱਗੇ ਹੋਏ ਆ। ਤੇ ਲਓ ਜੀ, ਆਪਾਂ ਦੇਖ ਰਹੇ ਆ ਪਿੰਡ ਘਨੌਲੀ ਤੋਂ ਛਿੰਝ ਮੇਲਾ। ਤੇ ਚੱਲਦੇ ਆ ਅੰਦਰ, ਸਟੇਜ ਤੇ ਬੈਠਦੇ ਆ।
ਛੇ ਦੀ ਮਾਣ ਵਾਲੀ ਗੱਲ ਹੈ। ਤੇ ਮੁਖਤਿਆਰ ਪਹਿਲਵਾਨ ਜੀ, ਨਗਰ ਘਨੌਲੀ ਇੱਕ ਵੱਡਾ ਨਾਂ ਪਹਿਲਵਾਨ ਜੀ, ਸਾਡੇ ਮੁਖਤਿਆਰ ਪਹਿਲਵਾਨ ਜੀ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਆਪਾਂ ਧੰਨਵਾਦ ਕਰਦੇ ਹਾਂ, ਉਹ ਵੀ ਸਾਡੇ ਕੋਲ, ਉਹ ਵੀ ਸਾਡੇ
ਗਦਰ ਕਿਹੜਾ ਵੀ ਗਦਰ ਹਵੇਲੀ।
ਤੇ ਭਲਵਾਨ ਜਿਹੜੇ ਉਹ ਤਿਆਰ ਹੋ ਰਹੇ ਆ, ਰੈਡੀ ਹੋ ਰਹੇ ਆ।
ਸੰਜੂ ਭਾਜੀ, ਉਹ ਪਰਚੀ ਮੇਰੇ ਕੋਲ ਨਹੀਂ, ਤੁਹਾਡੇ ਕੋਲ ਸੀ, ਮੇਰੀ ਫੋਲਡ ਕੀਤੀ ਸੀਗੀ।
ਇਹ ਲੈ ਕੇ ਚੱਲੇ, ਜੁਬਾ ਲੈ ਕੇ ਗਿਆ।
ਗਦਰ ਭਰਾ ਜੀ, ਦੋ ਪਰਚੀ ਆਪਣੇ ਕੋਲ। ਆਫਤਾਬ ਤੇ ਹਰਜਸ ਸਿੰਘ ਦੀ ਕੁਸ਼ਤੀ ਵਿੱਚ।
ਸਮਾਂ ਹੁੰਦਾ, ਲਹਿਰ ਹੁੰਦੀ ਆ, ਪਿੰਡ ਦੀਆਂ ਕੁੜੀਆਂ ਟੱਕਰੀਆਂ ਜਾਂ ਹੋਰ ਸਾਰਾ ਸਿਸਟਮ ਉਹ ਵੱਧ ਹੀ ਹੁੰਦਾ।
ਢੋਲੀ ਵੀਰ, ਵੱਡਾ ਧੰਨਵਾਦ ਕਰਦੇ ਆ ਸਾਡੇ ਬਹੁਤ ਹੀ ਸਤਿਕਾਰਯੋਗ ਹਰਦੀਪ ਸਿੰਘ ਜੀ ਦੁਬਈ ਵਾਲੇ, ਪ੍ਰਿੰਸ ਟਰਾਂਸਪੋਰਟ ਦੁਬਈ, ਜਿਨ੍ਹਾਂ ਵੱਲੋਂ ਅੱਜ ਦੇ ਕੁਸ਼ਤੀ ਦੇ
ਕਾਲਾ ਪਹਿਲਵਾਨ ਜੀ ਸ਼੍ਰੀ ਚਮਕੌਰ ਸਾਹਿਬ ਔਰ ਜਸਵੀਰ ਪਹਿਲਵਾਨ ਜੀ ਸਾਡੇ ਪਥਰੇੜੀ ਜੱਟਾਂ ਵਾਲੇ ਸਾਡੇ ਦਰਮਿਆਨ ਪੁੱਜੇ, ਨਿੱਘਾ ਧੰਨਵਾਦ ਹੈ ਜਸਵੀਰ ਪਹਿਲਵਾਨ ਜੀ ਪਥਰੇੜੀ ਜੱਟਾਂ ਤੇ ਕਾਲਾ ਪਹਿਲਵਾਨ ਜੀ ਸ਼੍ਰੀ ਚਮਕੌਰ ਸਾਹਿਬ ਵਾਲੇ। ਔਰ 26 ਤਰੀਕ ਕੱਲ੍ਹ ਆ ਜਿਹੜਾ ਕੁਸ਼ਤੀ ਦੰਗਲ ਹੋਵੇਗਾ, ਚਾਂਦੀ ਪਹਿਲਵਾਨ ਜਖਿਆਲ ਅਤੇ ਕਹਿੰਦੇ ਜੋਗਿੰਦਰ ਪਹਿਲਵਾਨ ਪਥਰੇੜੀ ਜੱਟਾਂ, ਬਾਬਾ ਕੋਮਾ ਮਸਕੀ ਦੇ ਸਥਾਨ ਦੇ ਉੱਤੇ ਇਤਿਹਾਸਕ ਜਿਹੜਾ ਦੰਗਲ ਹਰ ਸਾਲ ਦੀ ਤਰ੍ਹਾਂ ਕਰਵਾਇਆ ਜਾ ਰਿਹਾ ਹੈ, ਜਿੱਥੇ ਰੋਹਿਤ ਮਗਰੋੜ ਦਾ ਵੀ ਕਹਿੰਦੇ ਵੱਡਾ ਯੁੱਧ ਹੋਵੇਗਾ ਹਰਿਆਣੇ ਵਾਲੇ ਪਹਿਲਵਾਨ ਦੇ ਨਾਲ।
ਪਵਨ ਮੁੱਲਾਂਪੁਰ, ਅਲੀ ਮਾਮੂਪੁਰ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਧਰ ਗੁਰਪ੍ਰੀਤ ਸਿੰਘ ਆਸਟ੍ਰੇਲੀਆ ਵਾਲਾ ਸਾਡਾ ਭਰਾ, ਜਿਹਨਾਂ ਵੱਲੋਂ 51,000 ਰੁਪਏ ਦਾ ਵੱਡਾ ਸਹਿਯੋਗ ਹੈ। ਇੱਕ ਵਾਰ ਤਾੜੀਆਂ ਲਾ ਦਿਓ ਜ਼ੋਰਦਾਰ ਬਈ। ਗੁਰਪ੍ਰੀਤ ਸਿੰਘ ਆਸਟ੍ਰੇਲੀਆ 51,000 ਰੁਪਏ ਦੇ ਦੰਗਲ ਲਈ ਪੁੱਜਦਾ ਕਰਦੇ ਆ। ਲੱਖ ਦਾ ਤਾਂ ਲਾਲਾ ਵਾਲਾ ਨਾਂ ਸ਼ਾਮਲ ਹੋਇਆ, ਬੜੀ ਪ੍ਰਸਿੱਧੀ ਖੱਟੀ ਆ।
ਔਰ ਬੈਂਸ ਸਾਹਿਬ ਸਾਡੇ ਕੁਲਦੀਪ ਸਿੰਘ ਜੀ ਸਰਪੰਚ ਨੇ ਨਗਰ ਘਨੌਲੀ ਦੇ, ਉਹਨਾਂ ਦੇ ਭਰਾ ਹੈ ਸਾਡੇ ਮੁਖਤਿਆਰ ਪਹਿਲਵਾਨ ਜੀ। ਆ ਸਮੇਂ ਦੇ ਸਥਾਨ 'ਚ ਨਾਂ ਗੂੰਜਿਆ ਕੋਈ ਤੂਤੀ ਬੋਲੀ ਆ ਘਨੌਲੀ ਵਾਲੇ ਮੁਖਤਿਆਰੇ ਜੀ। ਔਰ ਤੇ ਸਾਡੇ ਇਕਬਾਲ ਸਿੰਘ ਜੀ ਰੀਟਾ, ਰਿਟਾਇਰਡ ਘਨੌਲੀ ਪੰਜਾਬ ਪੁਲਿਸ ਇੰਸਪੈਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਕਬਾਲ ਸਿੰਘ ਜੀ ਉਹਨਾਂ ਦਾ, ਜੋ ਕਿ ਪੰਜਾਬ ਪੁਲਿਸ ਦੇ ਵਿੱਚੋਂ ਇੰਸਪੈਕਟਰ ਰਿਟਾਇਰ ਨੇ, ਉਹ ਵੀ ਸਾਡੇ ਨਾਲ ਪੁੱਜਿਆ। ਨਿੱਘਾ ਧੰਨਵਾਦ ਸਾਡੇ ਇੰਸਪੈਕਟਰ ਸਾਹਿਬ ਸਰਦਾਰ ਇਕਬਾਲ ਸਿੰਘ ਜੀ ਹੋਰਾਂ ਦਾ ਔਰ ਸਾਡੇ ਮੁਖਤਿਆਰ ਪਹਿਲਵਾਨ ਜੀ ਹੋਰਾਂ ਦਾ।
ਰਜਤ ਨਾਲਾਗੜ੍ਹ, ਨਿਰਮਲ ਨੀਲਾ, ਆਜੋ ਬੱਚਾ। ਰਜਤ ਨਿਰਮਲ, ਲੱਗੀ ਕੁਸ਼ਤੀ?
ਹਾਂਜੀ, ਲੱਗ ਗਈ ਹੈ ਜੀ।
ਅਗਲੀ ਕੁਸ਼ਤੀ ਰਣਜੀਤ ਦੀਨਾਨਗਰ ਘੋੜਾ ਮੁੱਲਾਂਪੁਰ, ਹਰਮੀਤ ਮੁੱਲਾਂਪੁਰ, 25 ਪਹਿਲਵਾਨ ਰੋਣੀ। ਅਗਲੀਆਂ ਕੁਸ਼ਤੀਆਂ ਦੀ ਪਰਚੀ ਦੇ ਦਿਓ। ਸੱਤ ਪਹਿਲਵਾਨਾਂ ਦੀ ਬੇਨਤੀ ਹੈ। ਉਧਰ ਪ੍ਰਵੀਨ ਚੌਧਰੀ ਮਹਾਰਾਸ਼ਟਰ ਵਾਲਾ ਸਾਡੇ ਕੋਚ ਸਾਹਿਬ, ਉਹ ਵੀ ਚੇਚੇ ਤੋਂ ਪੁੱਜਿਆ।
ਮੇਲਾ ਉਹੀ ਹੁੰਦਾ ਵੀ ਜਿਵੇਂ ਆਂਹਦੇ ਨੇ ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ। ਮੇਲੇ ਇਸੇ ਕਰਕੇ ਬਣੇ ਹਨ, ਪਰ ਅੱਜ ਕੱਲ੍ਹ ਲੋਕੀ ਨਾ ਦੂਜੇ ਪਾਸੇ ਯੂਜ਼ ਕਰਨ ਲੱਗ ਗਏ। ਹੁਣ ਜਿਵੇਂ ਹੁਣ ਪਹਿਲਵਾਨ ਨੇ, ਸਾਡੇ ਟਾਈਮ ਇਹ ਤੁਸੀਂ ਵੇਖਿਆ ਹੀ ਹੈ ਵੀ ਜਾ ਕੇ ਕਹਿਣਾ ਵੀ ਹਾਂ ਜੀ ਸਾਡੀ ਕਰਾਓ ਕੁਸ਼ਤੀ, ਜਿੱਦਾਂ ਮਰਜ਼ੀ ਕਰਾਓ, ਝੰਡੀ ਦੇ ਉੱਤੇ ਜਿੱਦਾਂ ਮਰਜ਼ੀ ਬੋਲੋ। ਬਿਲਕੁਲ। ਹੁਣ ਬੱਝੀਆਂ ਕੁਸ਼ਤੀਆਂ
ਰਣਜੀਤ ਦੀਨਾਨਗਰ, ਘੋੜਾ ਮੁੱਲਾਂਪੁਰ, ਸੰਤ ਪਹਿਲਵਾਨ ਜੀ ਆਪਣੀਆਂ ਪਰਚੀਆਂ ਭੇਜੋ ਬਾਈ।
ਵੈਸੇ ਪੱਕੇ ਮਾਫੀਆ ਬਣ ਗਏ ਵੀ ਪੱਕੇ ਹਰ ਇੱਕ ਚੀਜ਼ ਦਾ।
ਹਾਂ, ਮਤਲਬ ਹੁਣ ਹਰ ਚੀਜ਼ ਪੱਕੀ ਹੋ ਗਈ। ਉਸ ਟਾਈਮ ਇਹ ਨਹੀਂ ਪਤਾ ਹੁੰਦਾ ਵੀ ਕਿਹਦੇ ਨਾਲ ਘੁਲਣਾ ਅਸੀਂ ਜਾ ਕੇ ਕਿਹਦੇ ਨਾਲ ਘੁਲਣਾ।
ਪਤਾ ਨਹੀਂ ਕਿਹਦੇ ਨਾਲ ਪੇਚਾ ਪੈ ਜਾਣਾ।
ਜਦੋਂ ਝੰਡੀ ਤੇ ਜਾਂਦੇ ਸੀ ਨਾ, ਉਹੀ ਬੰਦਾ ਜਾਂਦਾ ਵੀ ਹਾਂ ਬਈ ਜਿਹੜਾ ਮਰਜ਼ੀ ਆ ਜਾ, ਵੀ ਕੋਈ ਵੀ ਆ ਜਾ, ਘੁਲਣਾ।
ਰਣਜੀਤ ਦੀਨਾਨਗਰ, ਘੋੜਾ ਮੁੱਲਾਂਪੁਰ, ਹਰਮੀਤ ਮੁੱਲਾਂਪੁਰ 25 ਰੌਣੀ ਅਗਲੀ ਕੁਸ਼ਤੀ ਹੈ, ਤਿਆਰੀ ਕਰੋ। ਸਾਡਾ ਵੀਰ ਸਰਦਾਰ ਮਹਿੰਦਰ ਸਿੰਘ ਜੀ ਹੋਰਾਂ ਦਾ ਸੁਪੁੱਤਰ ਹੈ, ਆਪਣੀ ਨੇਕ ਕਮਾਈ ਵਿੱਚੋਂ 21,000 ਰੁਪਏ ਦਾ ਵੱਡਾ ਸਹਿਯੋਗ ਜਿਹੜਾ ਪੁੱਜਦਾ ਕਰਦੇ ਆ, ਬਹੁਤ ਬਹੁਤ ਧੰਨਵਾਦ ਹੈ। ਉਧਰ ਕਰਨ ਸਾਡਾ ਆਣ ਦਿਓ ਵੀਰ।
ਆਣ ਦੇ ਬਾਕਸਰ ਭਰਾ ਨੂੰ ਬੇਨਤੀ ਹੈ, ਤਾਂ ਕੁਸ਼ਤੀ ਦਾ ਵੱਡਾ ਫੈਨ ਹੈ ਸਾਡਾ ਕਰਨ ਕੋਟਾ ਮਾਜਰੀ ਵਾਲਾ।
ਬਾਕਸਰ ਹਰਿੰਦਰ ਬਰਦਾਰ ਵਾਲੇ ਦਾ ਤੇ ਨਾਲ ਹਰਜਸ ਚਮਕੌਰ ਸਾਹਿਬ, ਜੋਗੇ ਪਹਿਲਵਾਨ ਜੀ ਦਾ ਸੁਪੁੱਤਰ ਚਮਕੌਰ ਸਾਹਿਬ ਵਾਲਿਆਂ ਦਾ। ਕਰਾ ਦਿਓ ਕੁਸ਼ਤੀ ਸ਼ੁਰੂ। ਮੁਸਤਾਕ ਪਹਿਲਵਾਨ ਚਮਕੌਰ, ਪਹਿਲਵਾਨ ਕਲਿਆਣਾ। ਇਧਰ ਛੋਟੇ ਜਸਵਿੰਦਰ ਸਿੰਘ ਜੀ ਸਰਪੰਚ ਸਾਹਿਬ ਸਿੰਘਪੁਰਾ, ਜਿਨ੍ਹਾਂ ਵੱਲੋਂ 11,500 ਦਾ ਵੱਡਾ ਸਹਿਯੋਗ ਹੈ। ਜਸਵਿੰਦਰ ਸਿੰਘ ਜੀ ਸਰਪੰਚ ਸਾਹਿਬ ਸਿੰਘਪੁਰੇ ਵਾਲੇ, 11,500 ਰੁਪਏ ਦਾ ਵੱਡਾ ਸਹਿਯੋਗ ਹੈ। ਤਹਿ ਦਿਲੋਂ ਧੰਨਵਾਦ ਹੈ। ਉਧਰ ਕਰਨ ਸਾਡਾ
ਔਰ ਬੇਨਤੀ ਹੈ ਸਟੇਜ ਕੈਮਰਾ ਜੀ, ਸਟੇਜ ਦੇ ਕੋਲ ਆ ਜਾਓ। ਇਧਰ ਮਾਨ ਸਨਮਾਨ ਸ਼ੁਰੂ ਕੀਤੇ ਜਾਣੇ ਆ।
ਬਈ ਹਰਸ਼ਦ ਮੁੱਲਾਂਪੁਰ ਆ ਤਾਂ ਗਿਆ।
ਉਧਰ ਦੁਬਈ ਵਾਲੇ ਵੀ ਕਹਿੰਦੇ ਆ ਮਾਫੀ ਮੁਸ਼ਕਲ, ਸਾਰਾ ਕੁਝ ਓਕੇ ਆ ਦੁਬਈ ਵਾਲਿਓ। ਵੱਡਾ ਸਹਿਯੋਗ ਸਾਡੇ ਦੁਬਈ ਵਾਲੇ ਭਰਾਵਾਂ ਦਾ। ਸ਼ੇਖਾਂ ਨਾਲੋਂ ਵੱਧ ਟੋਰ ਦੁਬਈ ਦੇ ਵਿੱਚ ਵੀ ਤੇ ਪਿੰਡ ਦੇ ਵਿੱਚ ਵੀ ਇੱਕ ਵੱਖਰੀ ਟੋਰ ਹੁੰਦੀ ਹੈ NRI ਭਰਾਵਾਂ ਦੀ ਕਿ ਲੋਹੜੀਆਂ, ਦੀਵਾਲੀਆਂ, ਤਿਉਹਾਰ ਛੱਡ ਕੇ, ਭੈਣ ਭਾਈ ਮਾਪੇ ਸਾਰੇ ਯਾਰ ਛੱਡ ਕੇ, ਨਾ ਹੀ ਪੀਣ ਦਾ ਹੈ ਟਾਈਮ, ਨਾ ਹੀ ਟਾਈਮ ਖਾਣ ਦਾ। ਇਹ ਲੋਕਾਂ ਨੂੰ ਦਿੰਦੇ ਡਾਲਰ ਕਮਾਉਂਦੇ, ਪਰ ਕੀ ਕੀ ਨਹੀਂ ਬੋਇਆ ਵਾ ਥੱਲੇ ਜਾਣ ਦਾ। ਇਹਨਾਂ ਨੂੰ ਪਤਾ ਕਿ ਲੋਹੜੀਆਂ ਦੀਵਾਲੀਆਂ ਛਿੰਝ ਵੇਲੇ ਛੱਡਣੇ ਪੈਂਦੇ ਆ। ਅੱਜ ਰੱਬੀ ਸਬੱਬੀ ਮਿਲ ਹੋਇਆ, ਦੁਬਈ ਵਾਲੇ ਸਟੇਜ ਤੇ ਬੈਠੇ ਆ, ਵੱਡਾ ਯੋਗਦਾਨ ਹੈ। ਬਹੁਤ ਬਹੁਤ ਧੰਨਵਾਦ, ਪਰਮਾਤਮਾ ਦਾ ਸ਼ੁਕਰੀਆ ਹੈ। ਇਹਨਾਂ ਭਰਾਵਾਂ ਦੇ ਸਦਕਾ, NRI ਦੇ ਸਦਕਾ ਵੱਡੇ ਵੱਡੇ ਦੰਗਲਾਂ 'ਚ ਵੱਡੇ ਵੱਡੇ ਸਹਿਯੋਗ ਹੁੰਦੇ ਆ। ਨਿੱਘਾ ਧੰਨਵਾਦ ਹੈ ਜੀ। ਆ ਢੋਲੀ ਇੱਕ ਮਿੰਟ, ਢੋਲੀ ਇੱਕ ਮਿੰਟ। ਇਧਰ ਮਾਨ ਸਨਮਾਨ ਦਿੱਤੇ ਜਾਣੇ ਸਾਡੇ ਦਾਨੀ ਸੱਜਣਾਂ ਨੂੰ। ਮੈਂ ਜਿਨ੍ਹਾਂ ਦੇ ਨਾਂ ਲੈਂਦਾ, ਹੱਥ ਜੋੜ ਕੇ ਬੇਨਤੀ ਹੈ ਕਿ ਸਮਾਂ ਘੱਟ ਹੈ ਤੇ ਕੁਸ਼ਤੀਆਂ ਵੀ ਬਹੁਤ ਪਈਆਂ। ਜਿਨ੍ਹਾਂ ਦਾ ਨਾਂ ਲਿਆ ਜਾਣਾ ਹੈ, ਉਹ ਆਪਣਾ ਸਨਮਾਨ ਚਿੰਨ੍ਹ ਲੈ ਕੇ।
ਰਵੀ ਰੋਪੜ, ਸ਼ੁਭਮ ਮੁੱਲਾਂਪੁਰ।
ਭਾਈ ਬੇਨਤੀ ਹੈ ਸਰਦਾਰ ਸੁਰਿੰਦਰ ਸਿੰਘ ਜੀ ਉਹਨਾਂ ਨੂੰ ਪਲੀਜ਼ ਆਪਣਾ ਸਨਮਾਨ ਚਿੰਨ੍ਹ ਲਈਏ ਜੀ ਆ ਕੇ। ਸਨ ਆਫ ਸੈਕਟਰੀ ਬਲਵੀਰ ਸਿੰਘ ਜੀ, ਉਹਨਾਂ ਦੇ ਪਰਿਵਾਰ ਵਿੱਚੋਂ ਕੋਈ ਹੈ, ਉਹ ਆ ਕੇ ਸਨਮਾਨ ਚਿੰਨ੍ਹ ਲੈ ਸਕਦੇ ਨੇ ਜੀ। ਜਿਨ੍ਹਾਂ ਦੇ ਨਾਂ ਲਏ ਜਾਣੇ ਆ, ਹੱਥ ਜੋੜ ਕੇ ਬੇਨਤੀ, ਆਪਣਾ ਆਪਣਾ ਸਨਮਾਨ ਚਿੰਨ੍ਹ ਲਈ ਜਾਓ ਜੀ ਆ ਕੇ, ਕਿਉਂਕਿ ਉਧਰ ਕਮੈਂਟਰੀ ਵੀ ਚੱਲਣੀ ਹੈ, ਰਨਿੰਗ ਕਮੈਂਟਰੀ ਜਿਹੜੀ ਕੁਸ਼ਤੀਆਂ ਦੀ। ਤੁਹਾਡੇ ਦਿੱਤੇ ਹੋਏ ਦਾਨ ਦੇ ਨਾਲ ਅੱਜ ਹਿੰਦੁਸਤਾਨ ਦੇ ਟੌਪ ਟੌਪ ਦੇ ਪਹਿਲਵਾਨ ਤੁਹਾਡੇ ਨਗਰ ਘਨੌਲੀ ਜੀ ਦੇ ਵਿੱਚ ਘੁਲਣੇ ਆ। ਔਰ ਸਾਡੇ ਸੋਹਣ ਲਾਲ ਜੀ ਪ੍ਰਜਾਪਤ ਸਾਹਿਬ, ਉਹ ਵੀ ਆਪਣਾ ਸਨਮਾਨ ਚਿੰਨ੍ਹ ਲਓ ਜੀ ਆ ਕੇ। ਸੋਹਣ ਲਾਲ ਜੀ ਸਾਡੇ ਪ੍ਰਜਾਪਤ ਜੀ, ਪਲੀਜ਼ ਉਹ ਵੀ ਆਪਣਾ ਸਨਮਾਨ ਚਿੰਨ੍ਹ ਲਓ ਜੀ ਆ ਕੇ। ਔਰ ਸਾਡੇ ਅਸ਼ੋਕ ਸਿੰਘ ਜੀ ਲਾਂਬਾ।
ਪਰਚੀ ਤਾਂ ਇੱਕ ਹੈ ਜੀ।
ਅਸ਼ੋਕ ਸਿੰਘ ਜੀ ਲਾਂਬਾ, ਉਹ ਵੀ ਸਨਮਾਨ ਚਿੰਨ੍ਹ ਲਓ ਜੀ।
ਬਈ ਪਹਿਲਵਾਨ ਧਿਆਨ ਦਿਓ, ਜਿਹੜੇ ਮੱਲ ਹਾਲੇ ਤੱਕ ਬਾਹਰ ਆ, ਚਾਹੇ ਵੱਡੇ ਆ ਚਾਹੇ ਛੋਟੇ ਆ, ਵੱਡੇ ਪਹਿਲਵਾਨਾਂ ਦੇ ਨਾਲ ਜਿਹੜੇ ਛੋਟੇ ਪਹਿਲਵਾਨ ਆ ਉਹ ਵੀ ਵਿੱਚ ਆਓ। ਸਪੈਸ਼ਲ ਝੰਡੀਆਂ ਵਾਲੇ ਮੱਲ ਆਓ, ਹੱਥ ਜੋੜੀਆਂ ਕਰਵਾ ਦਈਏ। ਬਾਅਦ ਚ ਨਾ ਕਿਹੋ ਫਿਰ ਵੀ ਕੁਸ਼ਤੀਆਂ ਨਹੀਂ ਕਰਵਾਈਆਂ ਕਮੇਟੀ ਨੇ। ਇਹ ਧਿਆਨ ਦਿਓ, ਹੁਣ ਗੱਡੀਆਂ 'ਚ ਬੈਠਣ ਦਾ ਸਮਾਂ ਨਹੀਂ ਹੈ। ਆ ਕੇ ਸਲਾਮੀ ਦਿਓ ਅਖਾੜੇ ਬਾਦਸ਼ਾਹ ਜੀ ਨੂੰ, ਹੱਥ ਜੋੜੀਆਂ ਕਰਵਾਈਏ ਮੱਲਾਂ ਦੀਆਂ। ਬਈ ਸੋਨੂ ਤੇ ਹੈਪੀ, ਸੋਨੂ ਰੋਪੜ, ਹੈਪੀ ਮਾਣੀ ਮਾਜਰਾ।
ਔਰ ਮੇਰੀ ਬੇਨਤੀ ਹੈ ਕਿ ਅਗਲਾ ਜਿਹੜਾ ਸਨਮਾਨ ਜਸਵਿੰਦਰ ਸਿੰਘ ਜੀ ਬਿੰਦਰ, ਬੇਨਤੀ ਹੈ ਜਸਵਿੰਦਰ ਸਿੰਘ ਹੋਰਾਂ ਨੂੰ, ਭਰਾ ਬਿੰਦਰ ਹੋਰਾਂ ਨੂੰ ਆਪਣਾ ਸਨਮਾਨ ਚਿੰਨ੍ਹ ਲਈਏ ਜੀ ਆ ਕੇ। ਸਾਡੇ ਬਹੁਤ ਹੀ ਸਤਿਕਾਰਯੋਗ ਦਵਿੰਦਰ ਸਿੰਘ ਜੀ, ਸਨ ਆਫ ਸਰਦਾਰ ਸੁੱਚਾ ਸਿੰਘ ਜੀ। ਬੇਨਤੀ ਹੈ ਸਾਡੇ ਸੁੱਚਾ ਸਿੰਘ ਜੀ, ਸਰਦਾਰ ਦਵਿੰਦਰ ਸਿੰਘ ਜੀ ਦੇ ਪਰਿਵਾਰ ਵਿੱਚੋਂ ਕੋਈ ਵੀ ਆ ਕੇ ਸਨਮਾਨ ਲੈ ਸਕਦਾ, ਜੇਕਰ ਆਪ ਨਹੀਂ ਹੈ ਉਹ।
ਸ਼ਿਵਾ ਰੋਪੜ, ਕ੍ਰਿਸ਼ਨ ਮਲਕਪੁਰ।
ਔਰ ਉੱਥੇ ਸਾਡੇ ਜੋ ਸਾਰੇ ਪਹਿਲਵਾਨ ਤਿਆਰੀ ਕਰੋ ਵੀ ਜਿਹੜੇ ਛੇ ਬੈਂਸ ਨਾਲ ਨਾਂ ਲਏ ਆ, ਇੱਧਰ ਸਨਮਾਨ ਚਿੰਨ੍ਹ ਚੱਲਣੇ ਆ, ਤੁਸੀਂ ਤਿਆਰੀ ਰੱਖਿਆ ਕਰੋ, ਦੰਗਲ ਖਰਾਬ ਨਹੀਂ ਹੋਣਾ ਚਾਹੀਦਾ। ਦੋ ਦੋ ਕੁਸ਼ਤੀਆਂ ਲਗਾਤਾਰ ਚੱਲਣੀਆਂ। ਤਰਲੋਚਨ ਸਿੰਘ ਜੀ ਥਲੀ ਵਾਲੇ।
ਧੰਨਵਾਦ ਕਰਦੇ ਹਾਂ ਰਾਜ ਸਿੰਘ ਰਾਹੀ ਜੀ, ਜਿਨ੍ਹਾਂ ਵੱਲੋਂ 11,000 ਰੁਪਏ ਦਾ ਵੱਡਾ ਸਹਿਯੋਗ ਹੈ। ਰਾਜ ਸਿੰਘ ਰਾਹੀ ਜੀ 11,000 ਰੁਪਏ ਦੇ ਦੰਗਲ ਪੁੱਜਦਾ ਕਰਦੇ ਆ, ਬਹੁਤ ਬਹੁਤ ਧੰਨਵਾਦ ਹੈ।
ਆਓ ਜੀ, ਅਗਲਾ ਜਿਹੜਾ ਸਨਮਾਨ ਅਜੀਤ ਸਿੰਘ ਸਨ ਆਫ ਸਰਦਾਰ ਪ੍ਰਕਾਸ਼ ਸਿੰਘ ਜੀ, ਉਹ ਵੀ ਆਪਣਾ ਸਨਮਾਨ ਚਿੰਨ੍ਹ ਲੈਣ ਜੀ। ਅਜੀਤ ਸਿੰਘ ਸਨ ਆਫ ਸਰਦਾਰ ਪ੍ਰਕਾਸ਼ ਸਿੰਘ ਜੀ। ਉੱਥੇ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਅਜੀਤਪਾਲ ਸਿੰਘ ਸਨ ਆਫ ਸਰਦਾਰ ਮੋਹਨ ਸਿੰਘ ਜੀ, ਉਹ ਵੀ ਆਪਣਾ ਸਨਮਾਨ ਚਿੰਨ੍ਹ ਲੈਣ ਜੀ। ਜਿਨ੍ਹਾਂ ਭਰਾਵਾਂ ਦੇ ਨਾਂ ਲਏ ਜਾਂਦੇ ਆ, ਕੋਈ ਵੀ ਪਰਿਵਾਰ ਚੋਂ ਆ ਕੇ ਸਨਮਾਨ ਲੈ ਸਕਦਾ ਜੀ ਆ ਕੇ।
ਬੈਰੀਕੇਡਾਂ ਤੋਂ ਬਾਹਰ ਨਾ ਚੱਲ ਜਾਓ। ਉਧਰ ਸਾਡੇ
ਉਧਰ ਸਾਡੇ ਲੱਕੀ ਭਲਵਾਨ ਜੀ ਪਹੁੰਚੇ ਆ, ਬਹੁਤ ਬਹੁਤ ਧੰਨਵਾਦ ਘਨੌਲੀ ਵੱਲੋਂ ਲੱਕੀ ਭਲਵਾਨ ਜੀ ਸਾਡੇ ਦਰਮਿਆਨ।
ਸਾਡੇ ਦਲੇਰ ਪਹਿਲਵਾਨ ਜੀ ਅਖਾੜਾ ਕੋਹਾਲੀ ਉਚੇਚੇ ਤੋਂ ਪੁੱਜੇ ਤੇ ਭਰਵਾਂ ਸਵਾਗਤ ਹੈ। ਲੱਕੀ ਪੁੱਜ ਗਿਆ ਕੋਹਾਲੀ ਵਾਲਾ, ਪਦਾਰਥ ਪਹਿਲਵਾਨ ਜੀ ਦਾ।
ਮੈਂ ਸੋਚਿਆ ਤੁਹਾਡਾ ਕੋਈ ਮਿੱਤਰ ਆ ਗਿਆ ਭਲਵਾਨ। ਇਹ ਕੋਹਾਲੀ ਅਖਾੜੇ ਦਾ ਭਲਵਾਨ ਹੈ ਜੀ, ਲੱਕੀ ਭਲਵਾਨ। ਵਾਹ ਜੀ ਵਾਹ।
ਬਈ ਜਤਿਨ ਹਰਿਆਣਾ, ਲੱਕੀ ਮੁੱਲਾਂਪੁਰ।
ਜਗਤਾਰ ਸਿੰਘ ਜੀ ਪੰਚ, ਜੱਗੀ ਬਾਈ ਜੀ ਬੇਨਤੀ ਹੈ, ਉਹ ਵੀ ਆਪਣਾ ਸਨਮਾਨ ਚਿੰਨ੍ਹ ਲੈਣ ਜੀ।
ਲੱਕੀ ਮੁੱਲਾਂਪੁਰ ਦੇ ਜਤਿਨ ਹਰਿਆਣਾ। ਇਹ ਲੱਕੀ ਸਾਡੇ ਕੁਲਦੀਪ ਭਾਜੀ ਦਿੱਲੀ ਵਾਲਾ
ਜਗਤਾਰ ਸਿੰਘ ਜੀ ਪੰਚ ਸਾਹਿਬ, ਉਹ ਵੀ ਆਪਣਾ ਸਨਮਾਨ ਚਿੰਨ੍ਹ ਲਓ ਜੀ। ਸਾਡੀ ਮੇਨ ਮੰਚ ਤੇ ਸਨਮਾਨ ਕੀਤੇ ਜਾ ਰਹੇ ਹੈ ਤੇ ਕੁਸ਼ਤੀਆਂ ਬੜੀ ਅੱਗੇ ਟੌਪ ਟੌਪ ਦੀਆਂ ਹੋਣੀਆਂ। ਪਹਿਲੇ ਆਪਾਂ ਸਨਮਾਨ ਜਿਹੜੇ ਨਿਬੇੜ ਲਈਏ ਜਲਦੀ ਦੇ ਨਾਲ। ਸਾਡੇ ਬਹੁਤ ਹੀ ਸਤਿਕਾਰਯੋਗ ਆਨੰਦ ਸਿੰਘ ਜੀ ਦਸ਼ਮੇਸ਼ ਨਗਰ ਵਾਲੇ, ਉਹ ਵੀ ਆਪਣਾ ਸਨਮਾਨ ਚਿੰਨ੍ਹ ਲੈਣ ਜੀ। ਜਗਜੀਤ ਸਿੰਘ ਜੀ ਪੰਚ ਦਸ਼ਮੇਸ਼ ਨਗਰ ਵਾਲੇ, ਉਹ ਵੀ ਆਪਣਾ ਸਨਮਾਨ ਚਿੰਨ੍ਹ ਲਓ ਜੀ। ਔਰ ਸਾਡੇ ਗੁਰਜੀਤ ਸਿੰਘ ਜੀ ਪੰਚ ਸਾਹਿਬ ਦਸ਼ਮੇਸ਼ ਨਗਰ, ਉਹ ਵੀ ਆਪਣਾ ਸਨਮਾਨ ਚਿੰਨ੍ਹ ਲੈ ਲੈਣ ਜੀ।
ਬਈ ਜੈਂਤ ਮੁੱਲਾਂਪੁਰ, ਕਰਨ ਸਿਆਲਵਾ, ਮਗਰੋੜ, ਸੰਨੀ ਪਹਿਲਵਾਨ ਤਿਆਰ ਹੋ ਜਾਓ।
ਜਗਮੋਹਨ ਸਿੰਘ ਜੀ।
ਫੈਜ਼ ਮੁੱਲਾਂਪੁਰ, ਦਲਜੀਤ ਆਲਮਗੀਰ।
ਜਗਮੋਹਨ ਸਿੰਘ ਜੀ ਦਸ਼ਮੇਸ਼ ਨਗਰ, ਉਹ ਵੀ ਆਪਣਾ ਸਨਮਾਨ ਚਿੰਨ੍ਹ ਲਓ ਜੀ। ਸੁਰਿੰਦਰ ਸਿੰਘ ਜੀ।
ਝੰਡੀ ਜਿਹੜੀ ਹੱਥ ਜੋੜੀ ਹੋਈ ਹੈ ਇਹਨਾਂ ਨੌਜਵਾਨਾਂ ਦੇ ਦਰਮਿਆਨ। 20 ਮਿੰਟ ਦਾ ਸਮਾਂ ਵੱਲੋਂ ਤਿਆਰ।
ਉਹ ਵੀ ਆਪਣਾ ਸਨਮਾਨ ਚਿੰਨ੍ਹ ਲਓ ਜੀ। ਮਨਪ੍ਰੀਤ ਸਿੰਘ ਇਟਲੀ, ਮਨਪ੍ਰੀਤ ਇਟਲੀ ਭਰਾ ਆਪਣਾ ਸਨਮਾਨ ਚਿੰਨ੍ਹ ਲਈਏ ਜੀ ਆ ਕੇ। ਔਰ ਸਾਡੇ ਸ਼ਮਸ਼ੇਰ ਭਰਾ ਜੀ ਵੀਰ ਮਾਰ ਜੀ ਆਇਆਂ ਨੂੰ। ਔਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਲੰਬੜਦਾਰ ਸਾਹਿਬ ਮਨਜੀਤ ਸਿੰਘ ਜੀ ਬੜਾ ਪਿੰਡ ਵਾਲੇ ਪੁੱਜੇ ਹੈ। ਭਾਗ ਸਿੰਘ ਜੀ ਧਾਰਨੀ, ਸਮਸਤ ਦੰਗਲ ਕਮੇਟੀ ਬੜਾ ਪਿੰਡ ਵਾਲਿਆਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ, ਕਿਉਂਕਿ ਇਹਨਾਂ ਨੇ ਵੀ ਗੂੜ੍ਹੀਆਂ ਰਿਸ਼ਤੇਦਾਰੀਆਂ ਘਨੌਲੀ ਨਗਰ ਦੇ ਵਿੱਚ। ਸਾਡੇ ਮਨਜੀਤ ਸਿੰਘ ਜੀ ਲੰਬੜਦਾਰ ਪਿੰਡ ਬੜਾ ਪਿੰਡ, ਜਿੱਥੇ 111 ਦੰਗਲ ਹੋ ਚੁੱਕੇ ਹੈ। ਸਾਡੇ ਪੰਜਾਬ ਹਿਮਾਚਲ ਦਾ ਸਭ ਤੋਂ ਪੁਰਾਣਾ ਤੇ ਵੱਡਾ ਦੰਗਲ ਬੜਾ ਪਿੰਡ, ਮਨਜੀਤ ਲੰਬੜਦਾਰ ਜੀ ਉਹਨਾਂ, ਭਾਗ ਸਿੰਘ ਜੀ ਧਾਰਨੀ ਹੋਰਾਂ ਦਾ, ਉਹ ਵੀ ਸਾਡੇ ਕੋਲ ਪੁੱਜਿਆ। ਬਹੁਤ ਬਹੁਤ ਧੰਨਵਾਦ ਹੈ ਜੀ। ਆਇਆਂ।
ਪ੍ਰਿੰਸ ਟਰਾਂਸਪੋਰਟ ਦੁਬਈ, ਉਹਨਾਂ ਵੱਲੋਂ ਵੀ 1 ਲੱਖ ਰੁਪਏ ਦਾ ਵੱਡਾ ਸਹਿਯੋਗ ਹੈ।